ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਔਰਗੈਂਜ਼ਾ ਦੇ ਵਿੱਚ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਤੇ Pure Bember ਦੇ ਸੂਟ ਨਵੇਂ ਡਿਜੀਟਲ ਪ੍ਰਿੰਟ ਦੇ ਵਿੱਚ ਆਏ ਸੀਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੇ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਗੋਲਡਨ ਕਲਰ ਦੇ ਵਿੱਚ ਸੂਟ ਹੈ ਜੀ, ਬਹੁਤ ਸਕਿਨ ਗੋਲਡਨ ਕਲਰ, ਔਰਗੈਂਜ਼ਾ, ਬਿਲਕੁਲ ਸੌਫਟ ਔਰਗੈਂਜ਼ਾ ਦੇ ਵਿੱਚ ਸੂਟ ਹੈ। ਬਹੁਤ ਪਿਆਰਾ ਹੈਂਡ ਵਰਕ ਹੋਇਆ ਦੇਖੋ ਸੂਟਾਂ ਦੇ, ਇਹ ਸਾਰਾ ਹੱਥ ਦਾ ਕੰਮ ਹੋਇਆ। ਇਹ ਫਰੰਟ ਆ ਜਾਣਾ ਸ਼ਰਟ ਦਾ। ਤੇ ਘੇਰੇ ਤੇ ਵੀ ਵਰਕ ਹੈ, ਇਹ ਘੇਰੇ ਤੇ ਵਰਕ ਆ ਗਿਆ। ਇਹ ਸਾਰਾ ਹੈਂਡ ਵਰਕ ਹੋਇਆ, ਫਰੰਟ ਤੇ ਆ ਜਾਣਾ ਸਾਰਾ। ਇਹ ਬਾਜੂ ਤੇ ਵਰਕ ਆ ਜਾਣਾ, ਜਿਹੜੇ ਸਾਈਡ ਤੇ ਫਲਾਵਰਸ ਦਿੱਤੇ ਹੋਏ ਆ ਦੋਨੋਂ ਬਾਜੂ ਤੇ, ਤੇ ਬੈਕ ਪੱਲੇ ਤੇ ਪ੍ਰਿੰਟਿੰਗ ਆ ਜਾਣੀ ਹੈ ਜੀ ਸੇਮ ਗੋਲਡਨ ਸਕਿਨ ਕਲਰ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਤੇ ਇਸ ਦੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਬਾਟਮ ਹੈ ਜੀ 3 ਮੀਟਰ ਦੀ, ਤੇ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਹੈ। ਬੜਾ ਪਿਆਰਾ ਪਾਰਟੀ ਵੀਅਰ ਸੂਟ ਹੈ ਜੀ, ਜਿਵੇਂ ਗਰਮੀਆਂ ਦਾ ਕੋਈ ਫੰਕਸ਼ਨ ਆ ਜਾਵੇ ਉਹਦੇ ਲਈ ਬੈਸਟ ਸੂਟ ਹੈ ਜੀ। ਇਹ ਲੁੱਕ ਆ ਜਾਣੀ ਸੂਟ ਦੀ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਵਾਂਗੇ, ਬੜੇ ਸੋਹਣੇ ਸੋਹਣੇ ਜਿਹੇ ਲਾਈਟ ਸੋਬਰ ਜਿਹੇ ਕਲਰ ਰਹਿਣਗੇ ਸਾਰੇ। ਨੈਕਸਟ ਹੈਗਾ purple colour, lavender colour, pure organza ਦੇ ਵਿੱਚ ਸ਼ਰਟ ਹੈ।
ਤੇ ਪਿਆਰਾ ਵਰਕ ਸ਼ਰਟ ਤੇ ਹੋਇਆ, ਸਾਰਾ ਹੈਂਡ ਵਰਕ ਹੋਇਆ, ਹੱਥ ਦਾ ਕੰਮ ਹੋਇਆ ਤੇ ਘੇਰੇ ਤੇ ਵੇਲ ਬਣੀ ਹੋਈ ਹੈ। ਇਹ ਬਾਜੂ ਤੇ ਆ ਜਾਣੇ ਜੀ ਫਲਾਵਰ। ਤੇ ਨਾਲ ਪਿਓਰ ਮਸਲੀਨ ਦਾ 3 ਮੀਟਰ ਦੀ ਬਾਟਮ ਹੈ ਜੀ ਨਾਲ। ਇਹ ਥੋੜੇ ਸਲਿੱਪਰੀ ਹੋ ਰਹੀ ਜੀ ਔਰਗੈਂਜ਼ਾ ਕਰਕੇ। ਤੇ ਨਾਲ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਨਾਲ ਪ੍ਰਿੰਟ ਦੇ ਵਿੱਚ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਗ੍ਰੇ ਬਲੂ ਜਿਹਾ ਕਲਰ ਹੈ, ਬਹੁਤ ਪਿਆਰਾ ਵਰਕ ਸ਼ਰਟ ਤੇ। ਇਹ ਸ਼ਰਟ ਆ ਜਾਣੀ ਹੈ, ਸਾਰਾ ਹੈਂਡ ਵਰਕ ਹੋਇਆ। ਘੇਰੇ ਤੇ ਵੀ ਬੜੀ ਪਿਆਰੀ ਵੇਲ ਬਣੀ ਹੋਈ ਹੈ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਹੈ। ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ। ਪੂਰੇ 2.5-2.5 ਮੀਟਰ ਦੇ ਦੁਪੱਟੇ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਇਹ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਪੀਚ ਪਿੰਕ, ਅਲੱਗ ਜਿਹਾ ਹੀ ਕਲਰ ਹੈ ਜੀ, ਨਾ ਤਾਂ ਪੀਚ ਹੈ ਨਾ ਪਿੰਕ ਹੈ, ਬਹੁਤ ਸੋਹਣਾ ਜਿਹਾ ਕਲਰ। ਇਹ ਸ਼ਰਟ ਆ ਗਈ ਔਰਗੈਂਜ਼ਾ ਦੇ ਵਿੱਚ, ਬਹੁਤ ਪਿਆਰਾ ਸੋਬਰ ਵਰਕ ਹੈ। ਘੇਰੇ ਤੇ ਵੀ ਹੈਵੀ ਵਰਕ ਹੈ, ਸਾਰਾ ਹੈਂਡ ਵਰਕ ਹੋਇਆ ਮਲਟੀ ਵਾਲਾ। ਇਹ ਬੜੀ ਸੋਹਣੀ ਮਸ਼ੀਨੀ ਵੇਲ ਬਣੀ ਹੋਈ ਹੈ। ਕਲਰ ਬਹੁਤ ਪਿਆਰਾ ਸੂਟ ਦਾ, ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ। ਤੇ ਔਰਗੈਂਜ਼ਾ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ।
ਪਿਆਰਾ ਕਲਰ ਕੰਬੀਨੇਸ਼ਨ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬਿਲਕੁਲ ਲਾਈਟ ਗ੍ਰੇ ਕਲਰ ਹੈ ਜੀ ਇਹਦੇ ਵਿੱਚ ਹੀ, ਸੇਮ ਦੇ ਵਿੱਚ ਲਾਈਟ ਗ੍ਰੇ ਕਲਰ। ਔਰਗੈਂਜ਼ਾ ਦੀ ਸ਼ਰਟ ਹੈ, ਸਾਰਾ ਹੈਂਡ ਵਰਕ ਹੋਇਆ। ਘੇਰੇ ਤੇ ਵੀ ਵਰਕ, ਬਹੁਤ ਸੋਹਣਾ ਹੈਂਡ ਵਰਕ ਦਾ ਟੱਚ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਹੈ। ਔਰਗੈਂਜ਼ਾ ਦੀ ਸ਼ਰਟ, ਪਿਓਰ ਮਸਲੀਨ ਦੀ ਬਾਟਮ ਨਾਲ ਤੇ ਨਾਲ ਔਰਗੈਂਜ਼ਾ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਰਹੂ। ਇਹ ਲੁੱਕ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ ਪਿਆਰਾ ਸੂਟ। ਇੱਥੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਨੀਚੇ ਤੱਕ 2700 ਪ੍ਰਾਈਸ ਹੈ ਜੀ। ਪੰਜ ਸੂਟ ਮੈਂ ਤੁਹਾਨੂੰ ਦਿਖਾਏ ਆ ਔਰਗੈਂਜ਼ਾ ਦੇ ਹੈਂਡ ਵਰਕ ਦੇ ਵਿੱਚ, ਔਰਗੈਂਜ਼ਾ ਦਾ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ ਤੇ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਦੇ ਨਾਲ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ। ਤੇ ਨੈਕਸਟ ਸ਼ੁਰੂ ਕਰਦੇ ਹਾਂ ਜੀ ਆਪਾਂ ਪਿਓਰ ਬੰਬਰ ਦੇ ਸੂਟ। ਬੜੇ ਪਿਆਰੇ ਸੂਟ ਪਿਓਰ ਬੰਬਰ ਦੇ ਹੈਗੇ ਆ। ਡਿਜੀਟਲ ਪ੍ਰਿੰਟਿੰਗ ਹੋਈ ਹੈ ਜੀ ਪਿਓਰ ਬੰਬਰ ਦੇ। ਬੰਬਰ ਜਿਹੜਾ ਹੁੰਦਾ ਬਹੁਤ ਸੌਫਟ ਜਾਰਜਟ ਹੁੰਦੀ ਹੈ, ਬਿਲਕੁਲ ਸੌਫਟ ਦੇ ਵਿੱਚ। ਫਿਟਿੰਗ ਬਹੁਤ ਪਿਆਰੀ ਆਉਂਦੀ ਹੈ। ਕਰੀਮ ਬੇਸ ਰਹਿਣਾ ਸੂਟ ਦਾ, ਬੇਸ ਹੈ ਜਿਹੜਾ ਕਰੀਮ ਰਹੂਗਾ ਸੂਟ ਦਾ ਤੇ ਨਾਲ ਕਰੇਪ ਦੀ ਬਾਟਮ ਰਹਿਣੀ ਹੈ ਬਲੈਕ ਕਲਰ ਦੇ ਵਿੱਚ ਤੇ ਨਾਲ ਪਿਓਰ ਬੰਬਰ ਦਾ ਹੀ ਦੁਪੱਟਾ ਰਹਿਣਾ ਪੂਰਾ 2.5 ਮੀਟਰ ਦਾ। ਲੁੱਕ ਦੇਖੋ ਦੁਪੱਟੇ ਦੀ, ਬਹੁਤ ਪਿਆਰਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ। ਪਿਓਰ ਬੰਬਰ ਦਾ ਸੂਟ ਹੈ, 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇੱਕ ਸੂਟ ਮੈਂ ਜਿਵੇਂ ਪਿਓਰ ਬੰਬਰ ਦਾ ਥੋੜਾ ਵਰਕ ਕਰਾਇਆ, ਲੁੱਕ ਇਹੀ ਸੀਗੀ ਸੂਟਾਂ ਦੀ, ਇਹਨਾਂ ਦੇ ਨਾਲ ਦਾ ਹੀ ਸੂਟ ਹੈ ਜੀ ਇਹ। ਤੇ ਇਹਦੇ ਤੇ ਆਪਾਂ ਨੇ ਜਿਵੇਂ ਦੁਪੱਟੇ ਤੇ ਸੀਗਾ ਵਰਕ, ਆਪਾਂ ਸੇਮ ਵਰਕ ਗਲੇ ਤੇ ਆਪਾਂ ਨੇ ਦੁਪੱਟੇ ਦੇ ਵਿੱਚ, ਜਿਵੇਂ ਮਲਟੀ ਰੰਗ ਹੈ ਜੀ ਇਹਦੇ ਵਿੱਚ, ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ, ਉਵੇਂ ਹੀ ਆਪਾਂ ਵਰਕ ਕਰਾਇਆ। ਤੁਸੀਂ ਕਹਿਣ ਦਾ ਮਤਲਬ ਹੈ ਵੀ ਵਰਕ ਕਰਾ ਕੇ ਵੀ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ ਸੂਟਾਂ ਨੂੰ। ਇਹ ਦੇਖੋ, ਬਹੁਤ ਪਿਆਰਾ ਵਰਕ ਆਪਾਂ ਰੈਡੀ ਕਰਾਇਆ ਹੈ ਸੂਟ। ਨੈਕ ਤੇ ਹੈਵੀ ਵਰਕ ਕਰਵਾਇਆ। ਇਹ ਬਾਜੂ ਤੇ ਆ ਜਾਣਾ ਵਰਕ ਦੁਪੱਟਾ ਜਿਵੇਂ ਦੁਪੱਟੇ ਦੇ ਨਾਲ ਐਵੇਂ ਹੀ ਇਹਦੇ ਨਾਲ ਪਲੇਨ ਬਾਟਮ ਹੈ ਤੇ ਐਵੇਂ ਮਲਟੀ ਦੇ ਵਿੱਚ ਦੁਪੱਟਾ, ਜਿਵੇਂ ਮੈਂ ਤੁਹਾਨੂੰ ਸੂਟ ਦਿਖਾਇਆ, ਤਾਂ ਇਸ ਟਾਈਪ 'ਚ ਵੀ ਆਪਾਂ ਇਹਨਾਂ ਨੂੰ ਵਰਕ ਕਰਾ ਕੇ ਰੈਡੀ ਕਰਾ ਸਕਦੇ ਹਾਂ ਸੂਟਾਂ ਨੂੰ ਤੁਸੀਂ। ਇਹ ਆਰਡਰ ਤੇ ਰੈਡੀ ਹੋਇਆ ਜੀ, ਇਹਨਾਂ ਸੂਟਾਂ ਦੇ ਨਾਲ ਦਾ ਹੀ ਸੂਟ ਹੈ ਜਿਹੜੀ ਪਹਿਲੀ ਵੀਡੀਓ ਦੇ ਵਿੱਚ ਸੀਗਾ। ਤੇ ਅੱਜ ਦੇ ਇਹਨਾਂ ਵਿੱਚੋਂ ਤੁਸੀਂ ਜਿਵੇਂ ਹੁਣ ਇਹ ਵਾਲਾ ਸੂਟ ਹੈ ਜਿਸ ਪਰਪਲ ਕਲਰ ਜ਼ਿਆਦਾ, ਆਪਾਂ ਪਰਪਲ ਕਲਰ ਦਾ ਵੀ ਵਰਕ ਕਰਾ ਕੇ ਸੂਟ ਨੂੰ ਰੈਡੀ ਕਰਾ ਸਕਦੇ ਹਾਂ ਜੀ। 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ। ਨੈਕਸਟ ਸਾਰਾ ਜਿਹੜਾ ਬੇਸ ਹੈ ਕਰੀਮ ਰਹਿਣਾ ਤੇ ਮਲਟੀ ਦੁਪੱਟੇ ਰਹਿਣਗੇ ਜੀ ਨਾਲ Pure ਬੰਬਰ ਦੇ ਸੂਟ। ਪ੍ਰਿੰਟਿੰਗ ਬਹੁਤ ਪਿਆਰੀ ਹੈ ਸੂਟਾਂ ਦੀ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ Pure ਬੰਬਰ ਦੀ। ਇਹ ਆ ਗਈ ਸ਼ਰਟ ਤੇ ਨਾਲ ਕਰੇਪ ਦੀ ਉਹ ਬਾਟਮ ਰਹੂਗੀ ਤੇ ਨਾਲ ਰਹਿਣਾ ਮਲਟੀ ਪ੍ਰਿੰਟ ਦੇ ਵਿੱਚ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ, ਬਹੁਤ ਪਿਆਰੀ ਪ੍ਰਿੰਟਿੰਗ ਦੇ ਨਾਲ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ Pure ਬੰਬਰ ਦੇ ਸੂਟ। ਨੈਕਸਟ ਪ੍ਰਿੰਟ ਆ ਗਿਆ, ਰਹਿਣਗੇ ਇਹਦੇ ਨਾਲ ਬੇਸ ਕਰੀਮ ਰਹਿਣਾ ਸੂਟਾਂ ਦਾ, ਬਲੈਕ ਬਾਟਮ ਰਹੂਗੀ ਕਰੇਪ ਦੀ, ਦੁਪੱਟੇ ਮਲਟੀ ਕਲਰ ਦੇ ਰਹਿਣਗੇ ਤੇ ਪ੍ਰਿੰਟ ਅਲੱਗ-ਅਲੱਗ ਹੈ ਜੀ ਸੂਟਾਂ ਦਾ। ਬਹੁਤ ਪਿਆਰੀ ਪ੍ਰਿੰਟਿੰਗ, ਕਰੇਪ ਦੀ ਬਾਟਮ ਤੇ ਨਾਲ ਇਹ ਹੈਗਾ ਇਸ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣਾ ਪ੍ਰਿੰਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇਹਦੇ ਵਿੱਚ ਹੀ ਸਾਰਿਆਂ ਦਾ ਬੇਸ ਹੈ ਜਿਹੜਾ ਕਰੀਮ ਰਹਿਣਾ। ਬਹੁਤ ਸੋਹਣੀ ਪ੍ਰਿੰਟਿੰਗ ਹੈ ਸੂਟਾਂ ਦੀ। ਤੁਸੀਂ ਉਵੇਂ ਮਲਟੀ ਵਰਕ ਕਰਾ ਕੇ ਵੀ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਕਰੇਪ ਦੀ ਬਾਟਮ ਰਹੂਗੀ ਤੇ ਨਾਲ Pure ਬੰਬਰ ਦਾ ਹੀ ਦੁਪੱਟਾ ਮਲਟੀ ਦੇ ਵਿੱਚ। ਲੁੱਕ ਆ ਜਾਣੀ ਸੂਟ ਦੀ। 3000 ਪ੍ਰਾਈਸ ਹੈ। Pure ਬੰਬਰ ਦੇ ਸੂਟ ਦਿਖਾਏ ਮੈਂ ਤੁਹਾਨੂੰ 3000 ਪ੍ਰਾਈਸ ਦੇ ਵਿੱਚ। ਤੇ ਇੱਕ ਸੂਟ ਤੁਹਾਨੂੰ ਜਾਰਜਟ ਦਾ ਆਪਣੇ ਕੋਲ ਪਿਆ ਸੀਗਾ, ਮੈਂ ਕਿਹਾ ਕਈ ਵਾਰੀ ਕਿਸੇ ਨੇ ਲੈਣਾ ਹੁੰਦਾ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਜਿਹੜੀ ਦਾਣੇਦਾਰ ਜਾਰਜਟ ਹੁੰਦੀ ਹੈ ਜੀ, ਉਹਦੇ ਵਿੱਚ ਸੂਟ ਹੈ ਜੈਬਰਾ ਪ੍ਰਿੰਟਿੰਗ ਦੇ ਵਿੱਚ, ਬਲੈਕ ਕਲਰ ਦੇ ਵਿੱਚ। ਇਹ ਆ ਗਈ ਸ਼ਰਟ ਜਾਰਜਟ ਦੀ ਤੇ ਇਸ ਦੇ ਨਾਲ ਕਰੇਪ ਦੀ ਰਸਟ ਕਲਰ ਦੀ ਬਾਟਮ ਰਹੂਗੀ।
ਤੇ ਜਾਰਜੱਟ ਦਾ ਹੀ ਪ੍ਰਿੰਟ ਦੇ ਵਿੱਚ ਦੁਪੱਟਾ ਰਹਿਣਾ। ਇਹ ਹੈਗਾ ਇਸਦਾ ਦੁਪੱਟਾ। ਇਹ ਲੁੱਕ ਆਏਗੀ ਸੂਟ। 2250 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2250 ਪ੍ਰਾਈਸ ਦੇ ਨਾਲ, 2250 ਪ੍ਰਾਈਸ ਦੇ ਨਾਲ ਇਹ ਸਿੰਗਲ ਸੂਟ ਹੈ ਜੀ। ਕਲਰ ਆਪਸ਼ਨ ਇਹਦੇ ਵਿੱਚ ਕੋਈ ਨਹੀਂ ਹੈਗੀ। ਇਹ ਜਿਨ੍ਹਾਂ ਨੇ ਲੈਣਾ ਤੁਸੀਂ ਲੈ ਸਕਦੇ ਹੋ 2250 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.